ਦਰਸ਼ਨ, ਅੰਮ੍ਰਿਤਸਰ ਵੀ ਸਤਿਗੁਰਾਂ ਦੇ ਦਰਸ਼ਨ ਕਰਦੇ ਕਰਦੇ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਕਰਾਂਗੇ।
ਭਇਓ ਸੋ ਤਿਆਰ ਕੂਚ।
ਸ਼ਿੰਗਾਰਨਾ ਕੀਤਾ ਹੈ।
ਬਿਨਤੀ ਕੀਨ ਅਨੇਕ ਪ੍ਰਕਾਰਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਲੱਗਾ, ਮਹਾਰਾਜ ਗੁਰੂ ਗਰੀਬ ਨਵਾਜ, ਆਪ ਜੀ ਇਸ ਘੋੜੀ ਦੇ ਉੱਪਰ ਵਿਰਾਜਮਾਨ ਹੋਵੋ, ਅਸੀਂ ਸਿੱਖ ਸੰਗਤਾਂ ਤੁਹਾਡੇ ਨਾਲ ਕੀਰਤਨ ਕਰਦੀਆਂ ਤੁਰੀਆਂ ਜਾਂਦੀਆਂ ਹਾਂ।
ਆਰੋਹਤ ਭੇ ਗੁਰ ਸੁਖਦਾਈ।
ਸਤਿਗੁਰੂ ਸਾਹਿਬ ਜੀ ਮੱਖਣ ਸ਼ਾਹ ਦੀਆਂ ਬੇਨਤੀਆਂ ਨੂੰ ਸੁਣ ਕਰਕੇ ਉਹ ਘੋੜੀ ਦੇ ਉੱਪਰ ਸਵਾਰ ਹੋ ਗਏ ਨੇ ਔਰ ਸਿੱਖਾਂ ਨੇ ਆਪਣੇ ਗਲਾਂ ਦੇ ਵਿੱਚ ਢੋਲ ਪਾ ਲਏ ਨੇ, ਮਿਰਦੰਗਾਂ ਪਾ ਲਈਆਂ ਨੇ, ਚੁੰਮਟੇ ਫੜ ਕੇ ਕੀਰਤਨ ਕਰਨ ਲੱਗ ਪਏ ਹਨ।
ਚੱਲੇ ਬਕਾਲੇ ਤੇ ਗਤ ਦਾਈ।
ਸਤਿਗੁਰੂ ਸਾਹਿਬ ਜੀ ਬਕਾਲੇ ਤੋਂ ਰਈਏ ਵਾਲੇ ਪਾਸੇ ਨੂੰ ਚੱਲ ਪਏ ਨੇ। ਮੁਕਤੀ ਨੂੰ ਦੇਣ ਵਾਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਕ੍ਰਮ ਕ੍ਰਮ ਪੰਥ ਉਲੰਘਤ ਭਏ।
ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰੀਏ ਤੇ ਬੌਲੀ ਸਾਹਿਬ ਦੇ ਵਿੱਚ ਇਸ਼ਨਾਨ ਕਰੀਏ। ਮਹਾਰਾਜ ਸਾਹਿਬ ਜੀ ਨੇ ਐ ਬਾਂਹ ਨਾਲ ਇਸ਼ਾਰਾ ਕਰ ਦਿੱਤਾ, ਚਲੋ ਭਈਆ।